ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਤੁਸੀਂ ਸਰਵਣ ਕਰੋਗੇ ਜੀ ਕਿਸ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਦੀ ਪ੍ਰੀਖਿਆ ਲੈਣ ਤੋਂ ਬਾਅਦ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਦੇ ਯੋਗ ਸਮਝਿਆ ਤੇ ਕਿਸ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਜੀ ਨੇ ਲਾਹੌਰ ਵਿੱਚ ਜਾ ਕੇ ਅਕਬਰ ਦੇ ਸਾਹਮਣੇ ਉਸ ਦੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਗੁਰੂ ਚੱਕ ਦੀ ਨੀਂਹ ਰੱਖੀ ਗਈ ਤੇ ਕਿਸ ਤਰ੍ਹਾਂ ਸੰਤੋਖਸਰ ਸਾਹਿਬ ਦਾ ਸਰੋਵਰ ਜਿਹੜਾ ਹੈ ਉਸ ਦੀ ਖੁਦਵਾਈ ਦਾ ਕੰਮ ਆਰੰਭਿਆ ਗਿਆ। ਸੋ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਅੱਜ ਵਾਲੀ ਇਸ ਵੀਡੀਓ ਵਿੱਚ ਤੁਸੀਂ ਸਰਵਣ ਕਰੋਗੇ ਜੀ। ਇਹ ਹੈ ਜੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਬਿਰਤਾਂਤ ਦੀ ਸੀਰੀਜ਼ ਪਾਰਟ ਦੂਜਾ। ਸਰਵਣ ਕਰੋ ਜੀ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ। ਪਾਤਸ਼ਾਹ ਦਾ ਪਰਵਾਨਾ ਸੁਣ ਕੇ ਗੁਰੂ ਜੀ ਨੇ ਜੇਠਾ ਜੀ ਨੂੰ ਹਰ ਪ੍ਰਕਾਰ ਦੇ ਪ੍ਰਸ਼ਨ ਦਾ ਉੱਤਰ ਦੇਣ ਦੇ ਯੋਗ ਜਾਣ ਕੇ ਲਾਹੌਰ ਜਾਣ ਵਾਸਤੇ ਆਖਿਆ। ਸੋ ਸ੍ਰੀ ਗੁਰੂ ਜੀ ਦਾ ਹੁਕਮ ਸੁਣ ਕੇ ਸ੍ਰੀ ਜੇਠਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਕੋਈ ਸ਼ਾਸਤਰ ਆਦਿਕ ਨਹੀਂ ਪੜ੍ਹੇ, ਉੱਥੇ ਸਭਾ ਵਿੱਚ ਉਹਨਾਂ ਨੂੰ ਉੱਤਰ ਕਿਸ ਤਰ੍ਹਾਂ ਦੇਵਾਂਗਾ? ਮੈਂ ਤਾਂ ਕੇਵਲ ਆਪ ਜੀ ਦਾ ਪ੍ਰੇਮ ਹੀ ਜਾਣਦਾ ਹਾਂ, ਹੋਰ ਕੁਝ ਨਹੀਂ ਜਾਣਦਾ। ਸੋ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਬਚਨ ਕੀਤਾ, ਜੇਠਾ ਜੀ, ਤੁਸੀਂ ਕੋਈ ਡਰ ਨਾ ਕਰੋ। ਜਦ ਪਾਤਸ਼ਾਹ ਦੀ ਕਚਹਿਰੀ ਵਿੱਚ ਤੁਹਾਨੂੰ ਕੋਈ ਪ੍ਰਸ਼ਨ ਪੁੱਛਣਗੇ ਤਾਂ ਤੁਸਾਂ ਸਾਡਾ ਧਿਆਨ ਕਰਕੇ ਆਪਣੀ ਸੱਜੀ ਬਾਂਹ ਵੱਲ ਵੇਖਣਾ, ਤੁਹਾਨੂੰ ਉਸੇ ਸਮੇਂ ਸਭ ਵੇਦਾਂ ਸ਼ਾਸਤਰਾਂ ਦਾ ਗਿਆਨ ਹੋ ਜਾਵੇਗਾ ਤੇ ਪ੍ਰਸ਼ਨ ਦਾ ਉੱਤਰ ਦੇਣ ਵਿੱਚ ਕੋਈ ਔਕੜ ਨਹੀਂ ਆਵੇਗੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼੍ਰੀ ਜੇਠਾ ਜੀ ਬੜੇ ਭਰੋਸੇ ਨਾਲ ਗੁਰੂ ਜੀ ਨੂੰ ਨਮਸਕਾਰ ਕਰਕੇ ਲਾਹੌਰ ਨੂੰ ਤੁਰ ਪਏ। ਲਾਹੌਰ ਪਹੁੰਚ ਕੇ ਰਾਤ ਆਪਣੇ ਘਰ ਚੂਨੇ ਮੰਡੀ ਵਿੱਚ ਵਿਸ਼ਰਾਮ ਕੀਤਾ ਤੇ ਸਵੇਰੇ ਆਪਣਾ ਨਿੱਤ ਕਰਮ ਕਰਕੇ ਪਾਤਸ਼ਾਹ ਦੀ ਕਚਹਿਰੀ ਵਿੱਚ ਚਲੇ ਗਏ ਤੇ ਆਪਣੇ ਆਉਣ ਦੀ ਖਬਰ ਦੇ ਦਿੱਤੀ। ਪਾਤਸ਼ਾਹ ਨੇ ਸ਼ਿਕਾਇਤੀ ਖੱਤਰੀਆਂ ਬ੍ਰਾਹਮਣਾਂ ਨੂੰ ਸੱਦ ਕੇ ਪੁੱਛਿਆ ਕਿ ਦੱਸੋ, ਤੁਹਾਨੂੰ ਗੁਰੂ ਵਿਰੁੱਧ ਕੀ ਸ਼ਿਕਾਇਤ ਹੈ? ਉਹਨਾਂ ਨੇ ਕਿਹਾ, ਹਜ਼ੂਰ, ਇਹਨਾਂ ਨੇ ਪੁਰਾਤਨ ਵੇਦ ਰੀਤੀ ਨੂੰ ਤਿਆਗ ਕੇ ਆਪਣਾ ਇੱਕ ਨਵਾਂ ਮੱਤ ਚਲਾਇਆ ਹੈ। ਹੋਰ ਗੱਲ ਤਾਂ ਪਰੇ ਰਹੀ, ਇਹ ਹਿੰਦੂ ਮੱਤ ਦਾ ਜੋ ਮਹਾਮੰਤਰ ਗਾਇਤਰੀ ਹੈ ਉਹਨੂੰ ਵੀ ਨਹੀਂ ਜਾਣਦੇ ਤੇ ਨਾ ਹੀ ਜਪਦੇ ਨੇ। ਇਹਨਾਂ ਨੇ ਕੋਈ ਆਪਣੀ ਹੀ ਬਾਣੀ ਬਣਾ ਲਈ ਹੈ ਤੇ ਉਸੇ ਦਾ ਹੀ ਪ੍ਰਚਾਰ ਕਰਦੇ ਨੇ। ਇਹਨਾਂ ਨੇ ਹਿੰਦੂ ਧਰਮ ਨੂੰ ਬੜਾ ਖਤਰਾ ਪੈਦਾ ਕਰ ਦਿੱਤਾ ਹੈ। ਸ਼ਿਕਾਇਤੀਆਂ ਦੀ ਇਹ ਗੱਲਾਂ ਸੁਣ ਕੇ ਪਾਤਸ਼ਾਹ ਨੇ ਜੇਠਾ ਜੀ ਨੂੰ ਪੁੱਛਿਆ ਕਿ ਤੁਸੀਂ ਹਿੰਦੂ ਧਰਮ ਵਿੱਚ ਖੱਤਰੀ ਹੋ ਕੇ ਜਾਂ ਗਾਇਤਰੀ ਵੀ ਨਹੀਂ ਪੜ੍ਹੀ ਤਾਂ ਫਿਰ ਤੁਸੀਂ ਖੱਤਰੀ ਕਿਸ ਤਰ੍ਹਾਂ ਹੋਏ? ਤਾਂ ਇਸ ਦਾ ਉੱਤਰ ਦੇਣ ਵਾਸਤੇ ਜਦ ਸ਼੍ਰੀ ਜੇਠਾ ਜੀ ਨੇ ਗੁਰੂ ਜੀ ਦਾ ਬਚਨ ਯਾਦ ਕਰਕੇ ਆਪਣੀ ਸੱਜੀ ਬਾਂਹ ਵੱਲ ਵੇਖਿਆ ਤਾਂ ਆਪ ਜੀ ਨੂੰ ਸਾਰੇ ਵੇਦਾਂ ਸ਼ਾਸਤਰਾਂ ਦਾ ਇਸ ਤਰ੍ਹਾਂ ਗਿਆਨ ਹੋ ਗਿਆ ਕਿ ਜਿਵੇਂ ਪਹਿਲਾਂ ਹੀ ਸਾਰੇ ਪੜ੍ਹੇ ਤੇ ਵਿਚਾਰੇ ਹੋਏ ਹੁੰਦੇ ਹੋਣ।
ਉਪਰੰਤ ਆਪ ਜੀ ਨੇ ਉੱਚੀ ਧੁਨੀ ਨਾਲ ਓਅੰਕਾਰ ਦਾ ਉਚਾਰਨ ਕੀਤਾ ਤੇ ਫਿਰ ਗਾਇਤਰੀ ਦਾ ਪਾਠ ਕਰਕੇ ਉਸ ਦੇ ਅਰਥ ਕਰਕੇ ਸੁਣਾਏ। ਧੁਨੀ ਸਹਿਤ ਅਰਥ ਸੁਣ ਕੇ ਸਭ ਦੇ ਹਿਰਦੇ ਦਰਵ ਗਏ ਤੇ ਸ਼ਿਕਾਇਤ ਕਰਨ ਵਾਲੇ ਖੱਤਰੀ ਤੇ ਬ੍ਰਾਹਮਣ ਅਚਰਜ ਵਿੱਚ ਰਹਿ ਗਏ ਤੇ ਫਿਰ ਕੋਈ ਪ੍ਰਸ਼ਨ ਉੱਤਰ ਨਾ ਕਰ ਸਕੇ। ਆਪ ਜੀ ਦਾ ਅਰਥ ਉੱਤਰ ਸੁਣ ਕੇ ਸ਼ਾਂਤੀ ਦਾ ਵਾਤਾਵਰਨ ਵੇਖ ਕੇ ਪਾਤਸ਼ਾਹ ਨੇ ਬੜੇ ਪ੍ਰਸੰਨ ਹੋ ਕੇ ਸ਼ਿਕਾਇਤੀਆਂ ਨੂੰ ਕਿਹਾ, ਰੱਬ ਤੇ ਰੱਬ ਦੇ ਬੰਦਿਆਂ ਵਿੱਚ ਕੋਈ ਭੇਦ ਨਹੀਂ ਹੁੰਦਾ। ਇਹਨਾਂ ਦੀ ਬਰਾਬਰੀ ਤੁਸੀਂ ਨਹੀਂ ਕਰ ਸਕਦੇ। ਇਹ ਸੱਚੇ ਹਨ, ਤੁਸੀਂ ਝੂਠੇ ਵਿਚਾਰਾਂ ਵਿੱਚ ਭਰਮ ਰਹੇ ਹੋ। ਪਾਤਸ਼ਾਹ ਦੀ ਇਹ ਗੱਲ ਸੁਣ ਕੇ ਸਾਰੇ ਖੱਤਰੀ ਬ੍ਰਾਹਮਣ ਚੁੱਪਚਾਪ ਉੱਠ ਕੇ ਆਪਣੇ ਘਰਾਂ ਨੂੰ ਚਲੇ ਗਏ। ਉਪਰੰਤ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਸ੍ਰੀ ਜੇਠਾ ਜੀ ਨੂੰ ਸਿਰੋਪਾਉ ਦੇ ਕੇ ਬੜੇ ਹੀ ਆਦਰ ਨਾਲ ਤੇ ਪ੍ਰੇਮ ਸਹਿਤ ਵਿਦਾ ਕੀਤਾ। ਕਚਹਿਰੀ ਵਿੱਚੋਂ ਸਨਮਾਨ ਲੈ ਕੇ ਜਦ ਆਪ ਜੀ ਬਾਜ਼ਾਰ ਵਿੱਚ ਆਏ ਤਾਂ ਆਪ ਜੀ ਨੇ ਇੱਕ ਬਜਾਜ ਦੀ ਹੱਟੀ ਉੱਤੇ ਬੜਾ ਸੋਹਣਾ ਵਡਮੁੱਲਾ ਕੱਪੜਾ ਵੇਖਿਆ। ਉੱਥੇ ਹੀ ਖੜ੍ਹੇ ਹੋ ਕੇ ਆਪ ਜੀ ਸੋਚਣ ਲੱਗੇ ਕਿ ਇਸ ਕੱਪੜੇ ਦਾ ਗੁਰੂ ਜੀ ਵਾਸਤੇ ਇੱਕ ਚੋਲਾ ਸਵਾਉਣਾ ਚਾਹੀਦਾ ਹੈ, ਪਰ ਇਤਨੇ ਪੈਸੇ ਮੇਰੇ ਪਾਸ ਨਹੀਂ ਹਨ। ਇਹਨਾਂ ਸੋਚਾਂ ਵਿੱਚ ਹੀ ਖੜ੍ਹੇ ਖੜੋਤਿਆਂ ਆਪ ਜੀ ਨੇ ਆਪਣੇ ਮਨ ਵਿੱਚ ਹੀ ਕੱਪੜਾ ਖਰੀਦ ਕੇ ਚੋਲਾ ਸਵਾ ਕੇ ਗੁਰੂ ਜੀ ਨੂੰ ਪਹਿਨਾ ਦਿੱਤਾ ਤੇ ਆਖਿਆ, ਬਹੁਤ ਸੁੰਦਰ ਲੱਗਦਾ ਹੈ। ਉਧਰ ਗੋਇੰਦਵਾਲ ਵਿੱਚ ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਜੀ ਦੀਵਾਨ ਵਿੱਚ ਬੈਠੇ ਕਦੀ ਸੱਜੀ ਬਾਂਹ ਚੁੱਕਦੇ ਹਨ ਤੇ ਕਦੀ ਖੱਬੀ ਚੁੱਕ ਕੇ ਛਾਤੀ ਤੇ ਹੱਥ ਫੇਰ ਕੇ ਚੋਲੇ ਦੇ ਵੱਟ ਕੱਢਦੇ ਹਨ। ਜਦ ਭਾਈ ਬੱਲੂ ਨੇ ਪੁੱਛਿਆ, ਮਹਾਰਾਜ ਜੀ ਇਸ ਤਰ੍ਹਾਂ ਕਿਉਂ ਕਰਦੇ ਹੋ? ਤਾਂ ਆਪ ਜੀ ਨੇ ਦੱਸਿਆ ਕਿ ਸਾਨੂੰ ਜੇਠਾ ਜੀ ਲਾਹੌਰ ਵਿਖੇ ਬਜਾਜ ਦੀ ਹੱਟੀ ਉੱਤੇ ਨਵਾਂ ਚੋਲਾ ਸੁਆ ਕੇ ਪਹਿਨਾ ਰਹੇ ਹਨ। ਅਸੀਂ ਉਹਨਾਂ ਦਾ ਪ੍ਰੇਮ ਰੱਖਣ ਵਾਸਤੇ ਉਸ ਚੋਲੇ ਨੂੰ ਪਹਿਨ ਰਹੇ ਹਾਂ। ਇਹ ਬਚਨ ਸੁਣ ਕੇ ਸਭ ਸਿੱਖਾਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਕਿ ਆਪ ਧੰਨ ਹੋ ਜੋ ਸਿੱਖਾਂ ਦੀ ਪ੍ਰੇਮ ਭੇਟਾ ਪ੍ਰਵਾਨ ਕਰਦੇ ਹੋ। ਦੂਜੇ ਦਿਨ ਜਦ ਜੇਠਾ ਜੀ ਲਾਹੌਰ ਤੋਂ ਗੋਇੰਦਵਾਲ ਨੂੰ ਤੁਰਨ ਲੱਗੇ ਤਾਂ ਆਪ ਜੀ ਬਾਜ਼ਾਰ ਵਿੱਚ ਕੁਰਤੇ ਅੰਬ ਵਿਕਦੇ ਵੇਖਦੇ ਹੋ। ਬੇਬਹਾਰੇ ਅੰਬਾਂ ਦੀ ਸੁੰਦਰਤਾ ਵੇਖ ਕੇ ਆਪ ਜੀ ਦੇ ਮਨ ਵਿੱਚ ਸੋਚਿਆ ਕਿ ਲਾਹੌਰ ਦੀ ਇਹ ਸੋਹਣੀ ਸੌਗਾਤ ਗੁਰੂ ਜੀ ਵਾਸਤੇ ਲੈ ਜਾਣੀ ਚਾਹੀਦੀ ਹੈ। ਇਹ ਵਿਚਾਰ ਕਰਕੇ ਆਪ ਜੀ ਨੇ ਅੰਬ ਮੁੱਲ ਲੈ ਲਿਆ ਤੇ ਗੋਇੰਦਵਾਲ ਨੂੰ ਚੱਲ ਪਏ। ਇੱਕ ਰਾਤ ਰਸਤੇ ਵਿੱਚ ਕੱਟ ਕੇ ਦੂਜੇ ਦਿਨ ਗੋਇੰਦਵਾਲ ਤੋਂ ਨੇੜੇ ਹੀ ਪਿੰਡ ਭੈਰੋਂਵਾਲ ਪਹੁੰਚ ਗਏ। ਜਦੋਂ ਇੱਥੋਂ ਤੁਰਨ ਲੱਗੇ ਤਾਂ ਆਪ ਜੀ ਨੇ ਵੇਖਿਆ ਕਿ ਗਰਮੀ ਨਾਲ ਅੰਬ ਦਾ ਰਸ ਚੋ ਰਿਹਾ ਹੈ ਤੇ ਹੁਣ ਇਹ ਗੁਰੂ ਜੀ ਤੱਕ ਨਹੀਂ ਪਹੁੰਚ ਸਕੇਗਾ, ਤਾਂ ਆਪ ਜੀ ਨੇ ਗੁਰੂ ਅਮਰਦਾਸ ਜੀ ਦਾ ਧਿਆਨ ਧਰ ਕੇ ਕਿਹਾ, ਹੇ ਪ੍ਰਭੂ, ਇਹ ਬੇਬਹਾਰਾ ਫਲ ਤੁਹਾਡੇ ਵਾਸਤੇ ਲਿਆ ਸੀ, ਪਰ ਇਹ ਗਰਮੀ ਨਾਲ ਚੋਣ ਲੱਗ ਪਿਆ ਹੈ। ਆਪ ਜੀ ਇਸ ਨੂੰ ਪ੍ਰਵਾਨ ਕਰਕੇ ਚੂਸ ਲਵੋ ਤੇ ਮੇਰੀ ਸ਼ਰਧਾ ਪੂਰੀ ਕਰੋ। ਇਸ ਤਰ੍ਹਾਂ ਅਰਦਾਸ ਕਰਕੇ ਜੇਠਾ ਜੀ ਨੇ ਅੰਬ ਆਪ ਚੂਪਣਾ ਸ਼ੁਰੂ ਕਰ ਦਿੱਤਾ ਇੱਧਰ ਗੋਇੰਦਵਾਲ ਵਿੱਚ ਸ੍ਰੀ ਗੁਰੂ ਜੀ ਅੰਬ ਨੂੰ ਬੜੇ ਸਵਾਦ ਨਾਲ ਘੁੱਟ ਭਰ-ਭਰ ਕੇ ਚੂਪਦੇ ਹਨ ਤੇ ਬੜੇ ਆਨੰਦ ਹੁੰਦੇ ਹਨ। ਉਪਰੰਤ ਅੰਬ ਚੂਪ ਕੇ ਉਸ ਦੀ ਗਿਟਕ ਆਪ ਜੀ ਨੇ ਬੱਲੂ ਨੂੰ ਆਖ ਕੇ ਤਾਕੀ ਵਿੱਚ ਰਖਵਾ ਦਿੱਤੀ। ਕੁਝ ਸਮੇਂ ਪਿੱਛੋਂ ਜਦ ਸ੍ਰੀ ਜੇਠਾ ਜੀ ਨੇ ਆਣ ਕੇ ਗੁਰੂ ਜੀ ਦੇ ਚਰਨਾਂ 'ਤੇ ਨਮਸਕਾਰ ਕਰਕੇ ਪਾਤਸ਼ਾਹ ਨਾਲ ਲਾਹੌਰ ਵਾਲੀ ਸਾਰੀ ਗੱਲਬਾਤ ਦੱਸੀ ਤਾਂ ਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਪੁੱਛਿਆ ਕਿ ਸਾਡੇ ਵਾਸਤੇ ਲਾਹੌਰ ਸ਼ਹਿਰ ਤੋਂ ਕਿਹੜੀ ਚੀਜ਼ ਲਿਆਏ ਹੋ? ਤਦ ਸ੍ਰੀ ਜੇਠਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਆਪ ਜੀ ਵਾਸਤੇ ਇੱਕ ਸੁੰਦਰ ਕੱਪੜੇ ਦਾ ਚੋਲਾ ਮਣ ਵਿੱਚ ਬਣਵਾ ਕੇ ਤੁਹਾਡੀ ਭੇਟਾ ਕੀਤਾ ਸੀ ਤੇ ਇੱਕ ਬੇਬਹਾਰਾ ਅੰਬ ਲਿਆਂਦਾ ਸੀ, ਜਿਹੜਾ ਰਸਤੇ ਦੀ ਗਰਮੀ ਕਰਕੇ ਚੋਣ ਲੱਗ ਪਿਆ ਸੀ ਤੇ ਤੁਹਾਡਾ ਨਾਮ ਲੈ ਕੇ ਮੈਂ ਆਪ ਹੀ ਚੂਪ ਲਿਆ ਸੀ। ਆਪ ਸਭ ਕੁਝ ਜਾਣੀ ਜਾਣ ਹੋ, ਮੈਂ ਕੀ ਦੱਸ ਸਕਦਾ ਹਾਂ। ਤਾਂ ਗੁਰੂ ਜੀ ਨੇ ਇਹ ਸ਼ਰਧਾ ਤੇ ਪ੍ਰੇਮਮਈ ਗੱਲ ਸੁਣ ਕੇ ਆਖਿਆ ਕਿ ਜਿਹੜਾ ਮਿੱਠਾ ਤੇ ਸੁੰਦਰ ਫਲ ਤੁਸਾਂ ਸਾਡੇ ਵਾਸਤੇ ਲਿਆਂਦਾ ਸੀ, ਉਹ ਅਸਾਂ ਚੂਪ ਕੇ ਗਿਟਕ ਰੱਖੀ ਹੋਈ ਹੈ ਅਤੇ ਬੱਲੂ ਨੇ ਗਿਟਕ ਟਾਕੀ ਵਿੱਚੋਂ ਲਿਆ ਕੇ ਆਪ ਜੀ ਨੂੰ ਦਿਖਾ ਦਿੱਤੀ। ਇਹ ਕੌਤਕ ਵੇਖ ਕੇ ਸੁਣ ਕੇ ਸਾਰੇ ਸਿੱਖ ਸੇਵਕ ਹੈਰਾਨ ਹੋ ਗਏ। ਸਭ ਨੇ ਕਿਹਾ, ਗੁਰੂ ਜੀ ਪ੍ਰੇਮ ਦੇ ਵੱਸ ਹਨ, ਪ੍ਰੇਮੀ ਦਾ ਪ੍ਰੇਮ ਵੇਖਦੇ ਹਨ, ਨੇਮ ਨਹੀਂ ਵੇਖਦੇ। ਸੋ ਸ੍ਰੀ ਗੁਰੂ ਅਮਰਦਾਸ ਜੀ ਨਿੱਤਾ ਪ੍ਰਤੀ ਅੰਮ੍ਰਿਤ ਵੇਲੇ ਉੱਠ ਕੇ ਸ਼ੌਚ ਇਸ਼ਨਾਨ ਕਰਕੇ ਇੱਕ ਚੌਂਕੀ ਉੱਤੇ ਆਪਣੇ ਸਰੂਪ ਦਾ ਧਿਆਨ ਧਰ ਕੇ ਸਮਾਧੀ ਲਾ ਬੈਠਦੇ ਸਨ। ਇੱਕ ਦਿਨ ਜਦ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬੀਬੀ ਭਾਨੀ ਜੀ ਆਏ ਤਾਂ ਉਹਨਾਂ ਨੇ ਵੇਖਿਆ ਕਿ ਜਿਸ ਚੌਂਕੀ ਉੱਤੇ ਪਿਤਾ ਗੁਰੂ ਜੀ ਅੱਖਾਂ ਮੀਟ ਕੇ ਆਪਣੇ ਧਿਆਨ ਵਿੱਚ ਬੈਠੇ ਹਨ, ਉਸ ਦਾ ਇੱਕ ਪਾਵਾ ਟੁੱਟਿਆ ਹੋਇਆ ਹੈ। ਪਾਵਾ ਟੁੱਟਿਆ ਹੋਇਆ ਵੇਖ ਕੇ ਬੀਬੀ ਜੀ ਨੇ ਵਿਚਾਰਿਆ ਕਿ ਪਿਤਾ ਜੀ ਜਦ ਇੱਕ ਪਾਸੇ ਨੂੰ ਹੋਣਗੇ ਤਾਂ ਚੌਂਕੀ ਹਿੱਲ ਜਾਏਗੀ ਤੇ ਆਪ ਜੀ ਦੀ ਸਮਾਧੀ, ਜਿਸ ਨੂੰ ਲਾਉਣ ਵਾਸਤੇ ਜੋਗੀ ਯਤਨ ਕਰਦੇ ਹਨ, ਉਹ ਟੁੱਟ ਜਾਏਗੀ। ਇਹ ਵਿਚਾਰ ਕੇ ਜਦ ਬੀਬੀ ਜੀ ਨੂੰ ਆਸ-ਪਾਸ ਕੋਈ ਹੋਰ ਚੀਜ਼ ਨਹੀਂ ਦਿਸੀ ਤਾਂ ਉਹਨਾਂ ਨੇ ਹੇਠਾਂ ਰੱਖਣ ਵਾਸਤੇ ਆਪਣਾ ਹੱਥ ਹੀ ਪਾਵੇ ਦੇ ਹੇਠਾਂ ਦੇ ਦਿੱਤਾ। ਉਪਰੰਤ ਜਦ ਗੁਰੂ ਜੀ ਨੇ ਸਮਾਧੀ ਤੋਂ ਉਥਾਨ ਹੋ ਕੇ ਬੀਬੀ ਜੀ ਨੂੰ ਆਪਣੇ ਪਾਸ ਬੈਠਿਆਂ ਵੇਖਿਆ, ਉਸ ਦੀਆਂ ਬਾਂਹ ਦੀਆਂ ਨਾੜਾਂ ਫੁੱਲੀਆਂ ਹੋਈਆਂ ਵੇਖ ਕੇ ਪੁੱਛਿਆ, ਬੀਬੀ, ਇਹ ਤੂੰ ਕੀ ਕੀਤਾ ਹੈ? ਤੂੰ ਕਿਉਂ ਬੈਠ ਰਹੀ? ਤੇਰੀ ਬਾਂਹ ਨੂੰ ਬਹੁਤ ਪੀੜ ਹੋ ਰਹੀ ਜਾਪਦੀ ਹੈ। ਪਿਤਾ ਗੁਰੂ ਜੀ ਦੇ ਪਿਆਰ ਵਾਲੇ ਬਚਨ ਸੁਣ ਕੇ ਬੀਬੀ ਜੀ ਨੇ ਕਿਹਾ, ਪਿਤਾ ਜੀ, ਤੁਹਾਡੀ ਚੌਂਕੀ ਦਾ ਇੱਕ ਪਾਵਾ ਟੁੱਟਿਆ ਹੋਇਆ ਸੀ ਤੇ ਹੋਰ ਕੋਈ ਚੀਜ਼ ਇਸ ਦੇ ਹੇਠਾਂ ਦੇਣ ਵਾਸਤੇ ਮੈਨੂੰ ਛੇਤੀ ਨਾਲ ਨਹੀਂ ਸੀ ਮਿਲੀ। ਇਸੇ ਕਰਕੇ ਮੈਂ ਆਪਣਾ ਹੱਥ ਹੀ ਇਸ ਦੇ ਹੇਠਾਂ ਦੇ ਦਿੱਤਾ ਸੀ, ਮਤਾਂ ਚੌਂਕੀ ਦੇ ਡੋਲਣ ਨਾਲ ਤੁਹਾਡੀ ਸਮਾਧੀ ਟੁੱਟ ਜਾਂਦੀ। ਤਦ ਗੁਰੂ ਜੀ ਨੇ ਬੀਬੀ ਦਾ ਹੱਥ ਫੜ ਕੇ ਕਿਹਾ, ਬੀਬੀ, ਤੂੰ ਇੰਨਾ ਦੁੱਖ ਕਿਉਂ ਸਹਾਰਿਆ? ਬੀਬੀ ਜੀ ਨੇ ਕਿਹਾ, ਪਿਤਾ ਜੀ, ਆਪ ਪਰਮੇਸ਼ਰ ਸਰੂਪ ਹੋ। ਹੱਥ ਪੈਰ ਤੇ ਸਰੀਰ ਉਹੀ ਸਫਲ ਹੈ ਜਿਹੜਾ ਆਪ ਜੀ ਦੀ ਸੇਵਾ ਵਿੱਚ ਲੱਗਦਾ ਹੈ ਤੇ ਜਿਸ ਦੇ ਹਿਰਦੇ ਵਿੱਚ ਤੁਸੀਂ ਵਸਦੇ ਹੋ, ਉਹ ਹਿਰਦਾ ਸਫਲ ਹੈ।
ਬੀਬੀ ਜੀ ਦੇ ਇਹ ਸ਼ਰਧਾ ਪੂਰਵਕ ਬਚਨ ਸੁਣ ਕੇ ਤੇ ਬਾਂਹ ਦੀ ਤਕਲੀਫ਼ ਸਹਾਰੀ ਨੂੰ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਬੀਬੀ, ਸੰਸਾਰ ਵਿੱਚ ਤੇਰੀ ਸੰਤਾਨ ਬਹੁਤ ਵਧੇਗੀ, ਜਿਸ ਨੂੰ ਸਾਰਾ ਜਗਤ ਪੂਜੇਗਾ। ਪਿਤਾ ਗੁਰੂ ਜੀ ਪਾਸੋਂ ਇਹ ਵਰ ਲੈ ਕੇ ਬੀਬੀ ਜੀ ਬੜੇ ਪ੍ਰਸੰਨ ਚਿੱਤ ਆਪਣੇ ਨਿਵਾਸ ਨੂੰ ਚਲੇ ਗਏ। ਜਦ ਬਾਉਲੀ ਸਾਹਿਬ ਦੀ ਕਾਰ ਸੇਵਾ ਹੋ ਰਹੀ ਸੀ ਤਾਂ ਸਭ ਸੰਗਤਾਂ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ। ਸੰਗਤਾਂ ਦੇ ਨਾਲ ਸ਼੍ਰੀ ਜੇਠਾ ਜੀ ਤੇ ਸ਼੍ਰੀ ਰਾਮਾ ਜੀ, ਗੁਰੂ ਜੀ ਦੇ ਦੋਹਾਂ ਜਵਾਈਆਂ ਨੇ ਵੀ ਬੜੇ ਉਤਸ਼ਾਹ ਤੇ ਪ੍ਰੇਮ ਨਾਲ ਹਰ ਪ੍ਰਕਾਰ ਸੇਵਾ ਵਿੱਚ ਹਿੱਸਾ ਲਿਆ। ਦੋਵੇਂ ਹੀ ਗੁਰੂ ਸਾਹਿਬ ਜੀ ਉੱਪਰ ਬੜੀ ਸ਼ਰਧਾ ਰੱਖਦੇ ਸਨ ਤੇ ਸਦਾ ਆਗਿਆ ਵਿੱਚ ਰਹਿੰਦੇ ਸਨ। ਹੋਰ ਸਾਰੇ ਸੇਵਾਦਾਰ ਤੇ ਸਿੱਖ ਜਦ ਸੰਧਿਆ ਸਮੇਂ ਸੇਵਾ ਤੋਂ ਹਟ ਜਾਂਦੇ ਸਨ ਤਾਂ ਇਹ ਦੋਵੇਂ ਕਈਆਂ ਟੋਕਰੀਆਂ ਇਕੱਠੀਆਂ ਕਰਕੇ ਰੱਖਦੇ ਤੇ ਸਵੇਰੇ ਕੰਮ ਤੇ ਲੱਗਣ ਸਮੇਂ ਸੇਵਾਦਾਰਾਂ ਨੂੰ ਵੰਡ ਦਿੰਦੇ। ਗੁਰੂ ਜੀ ਦੋਹਾਂ ਨਾਲ ਪਿਆਰ ਕਰਦੇ ਸਨ ਤੇ ਦੋਹਾਂ ਨੂੰ ਚੰਗਾ ਜਾਣਦੇ ਸਨ। ਇਸ ਤਰ੍ਹਾਂ ਦੋਵਾਂ ਨੂੰ ਇੱਕਸਾਰ ਕੰਮ ਕਰਦਿਆਂ ਤੇ ਗੁਰੂ ਜੀ ਦਾ ਦੋਹਾਂ ਨਾਲ ਪਿਆਰ ਵੇਖ ਕੇ ਸਿੱਖ ਆਪਸ ਵਿੱਚ ਗੱਲਾਂ ਕਰਦੇ ਸਨ। ਕਈ ਕਹਿੰਦੇ ਸਨ ਕਿ ਰਾਮ ਗੱਦੀ ਦਾ ਟਿੱਕਾ ਹੋਵੇਗਾ ਤੇ ਕਈ ਆਖਦੇ ਸਨ ਕਿ ਸ਼੍ਰੀ ਜੇਠਾ ਜੀ ਗੱਦੀ ਤੇ ਬੈਠਣਗੇ। ਸ਼੍ਰੀ ਜੇਠਾ ਜੀ ਦੇ ਹਿਰਦੇ ਵਿੱਚ ਗਰੀਬੀ ਬਹੁਤ ਹੈ ਤੇ ਇਹ ਆਪਾ ਕਦੀ ਨਹੀਂ ਜਤਾਉਂਦੇ, ਰਾਤ ਦਿਨ ਸੇਵਾ ਵਿੱਚ ਹੀ ਲੱਗੇ ਰਹਿੰਦੇ ਹਨ। ਇੱਕ ਦਿਨ ਕੁਝ ਪ੍ਰੇਮੀ ਸਿੱਖਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਸਭ ਸਿੱਖ ਸੇਵਕਾਂ ਨਾਲ ਪਿਆਰ ਹੈ ਤੇ ਆਪ ਸੇਵਕਾਂ ਦੇ ਅਨੁਸਾਰੀ ਰਹਿੰਦੇ ਹੋ। ਕਿਰਪਾ ਕਰਕੇ ਸਾਡਾ ਇਹ ਸੰਸਾ ਨਿਵਰਤ ਕਰੋ ਕਿ ਆਪ ਜੀ ਆਪਣੇ ਸਪੁੱਤਰਾਂ ਮੋਹਨ ਜੀ ਤੇ ਮੋਹਰੀ ਜੀ ਤੇ ਗੁਰੂ ਰਾਮਦਾਸ ਜੀ ਤੇ ਰਾਮ ਜੀ ਅਥਵਾ ਭਾਈ ਬੁੱਢਾ ਤੇ ਪਾਰੋ ਆਦਿਕ ਸਿੱਖਾਂ ਵਿੱਚੋਂ ਕਿਸ ਨੂੰ ਗੁਰਗੱਦੀ ਦੇ ਯੋਗ ਸਮਝ ਕੇ ਕਿਰਪਾ ਦ੍ਰਿਸ਼ਟੀ ਕਰੋਗੇ। ਜਿਵੇਂ ਗੁਰੂ ਨਾਨਕ ਜੀ ਨੇ ਤੇ ਗੁਰੂ ਅੰਗਦ ਜੀ ਨੇ ਆਪਣੇ ਸਪੁੱਤਰਾਂ ਨੂੰ ਛੱਡ ਕੇ ਆਪਣੇ ਅਨਿੰਨ ਸੇਵਕਾਂ ਨੂੰ ਗੱਦੀ ਦੀ ਬਖਸ਼ਿਸ਼ ਕੀਤੀ ਹੈ, ਤਿਵੇਂ ਆਪ ਕਿਸ ਨੂੰ ਇਸ ਪਦਵੀ ਦੀ ਬਖਸ਼ਿਸ਼ ਕਰੋਗੇ? ਆਪਣੇ ਦਾਸਾਂ ਨੂੰ ਸੁੱਖ ਦੇਣ ਵਾਲੇ ਤੇ ਆਪਣੇ ਬਾਣੇ ਦੀ ਲਾਜ ਰੱਖਣ ਵਾਲੇ ਸਤਿਗੁਰੂ ਜੀ ਨੇ ਕਿਹਾ, ਭਾਈ ਸਿੱਖੋ, ਸੰਸਾਰ ਵਿੱਚ ਕਈ ਪ੍ਰੇਮ ਪੁਰਸ਼ ਨੇਮੀ ਹਨ ਤੇ ਕਈ ਪ੍ਰੇਮੀ ਹਨ, ਪਰੰਤੂ ਜਿਹੜੇ ਪੁਰਸ਼ ਦਿਨ ਰਾਤ ਪ੍ਰੇਮ ਵਿੱਚ ਲੀਨ ਰਹਿੰਦੇ ਹਨ, ਪਰਮੇਸ਼ਰ ਉਹਨਾਂ ਤੇ ਪ੍ਰਸੰਨ ਰਹਿੰਦਾ ਹੈ। ਪ੍ਰੇਮ ਤੋਂ ਬਿਨਾਂ ਸੇਵਾ ਸਿਮਰਨ ਦਾ ਫਲ ਥੋੜ੍ਹਾ ਹੁੰਦਾ ਹੈ। ਇਸ ਦੀ ਪਰਖ ਕਰਕੇ ਤੁਹਾਨੂੰ ਅਸੀਂ ਛੇਤੀ ਹੀ ਦੱਸ ਦਿਆਂਗੇ। ਇਸ ਗੱਲ ਨੂੰ ਜਦ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਗੁਰੂ ਜੀ ਨੇ ਸੁਭਾਵਿਕ ਹੀ ਸ਼੍ਰੀ ਜੇਠਾ ਜੀ ਤੇ ਸ਼੍ਰੀ ਰਾਮਾ ਜੀ ਨੂੰ ਸੱਦਾ ਭੇਜਿਆ। ਦੋਵਾਂ ਨੇ ਆਪਣੇ ਸਤਿਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਗਿਆ ਪੁੱਛੀ ਤਾਂ ਗੁਰੂ ਜੀ ਨੇ ਹੱਥ ਵਿੱਚ ਸੋਟੀ ਫੜ ਫੜ ਕੇ ਤੁਰ ਪਏ ਤੇ ਦੋਹਾਂ ਨੂੰ ਆਪਣੇ ਨਾਲ ਬਾਉਲੀ ਦੇ ਪਾਸ ਲੈ ਗਏ। ਇੱਕ ਨੂੰ ਬਾਉਲੀ ਦੇ ਇੱਕ ਪਾਸੇ ਤੇ ਦੂਜੇ ਨੂੰ ਬਾਉਲੀ ਦੇ ਦੂਜੇ ਪਾਸੇ ਸੋਟੀ ਨਾਲ ਲਕੀਰਾਂ ਕੱਢ ਕੇ ਸਮਝਾਇਆ, ਇੱਥੇ ਸਾਡੇ ਸਵੇਰੇ ਤੇ ਸ਼ਾਮ ਬੈਠਣ ਵਾਸਤੇ ਥੜਾ ਬਣਾਓ। ਇਹ ਆਗਿਆ ਕਰਕੇ ਗੁਰੂ ਜੀ ਆਪਣੇ ਆਸਣ ਉੱਤੇ ਆਣ ਬਿਰਾਜੇ।
ਉਪਰੰਤ ਸ੍ਰੀ ਜੇਠਾ ਜੀ ਤੇ ਰਾਮਾ ਜੀ ਤਿਆਰੀ ਕਰਕੇ ਆਪੋ ਆਪਣੇ ਥੜੇ ਬਣਾਉਣ ਲੱਗ ਪਏ ਤੇ ਸੰਧਿਆ ਤੱਕ ਤਿਆਰ ਕਰਕੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਥੜੇ ਤਿਆਰ ਹੋ ਗਏ ਹਨ, ਵੇਖ ਲਵੋ। ਦੂਸਰੇ ਦਿਨ ਸਵੇਰੇ ਜਦ ਗੁਰੂ ਜੀ ਪਹਿਲਾਂ ਰਾਮੇ ਦਾ ਥੜਾ ਵੇਖਿਆ ਤਾਂ ਕਿਹਾ, ਇਹ ਠੀਕ ਨਹੀਂ ਬਣਿਆ, ਇਹਨੂੰ ਢਾਹ ਕੇ ਫੇਰ ਬਣਾਓ, ਇਹ ਸਾਡੀ ਮਨਮਰਜ਼ੀ ਦਾ ਨਹੀਂ ਹੈ। ਰਾਮੇ ਨੇ ਕਿਹਾ, ਮਹਾਰਾਜ, ਜਿਸ ਤਰ੍ਹਾਂ ਆਪ ਦੱਸ ਕੇ ਗਏ ਸੀ, ਮੈਂ ਥੜਾ ਉਸੇ ਤਰ੍ਹਾਂ ਹੀ ਬਣਾਇਆ ਹੈ, ਇਸ ਵਿੱਚ ਕੋਈ ਨੁਕਸ ਨਹੀਂ ਹੈ, ਇਹ ਆਪ ਜੀ ਦੇ ਬੈਠਣ ਯੋਗ ਹੈ। ਇਸ ਤਰ੍ਹਾਂ ਉਸ ਨੇ ਅੜਫੜ ਕੀਤੀ, ਪਰ ਗੁਰੂ ਜੀ ਨੇ ਇਸ ਦਾ ਥੜਾ ਢੁਆ ਦਿੱਤਾ। ਉਪਰੰਤ ਗੁਰੂ ਜੀ ਨੇ ਸ੍ਰੀ ਜੇਠਾ ਜੀ ਦਾ ਥੜਾ ਵੇਖ ਕੇ ਉਸ ਨੂੰ ਵੀ ਕਿਹਾ ਕਿ ਇਹ ਚੰਗਾ ਨਹੀਂ ਬਣਿਆ, ਇਸ ਨੂੰ ਢਾਹ ਕੇ ਹੋਰ ਬਣਾਓ। ਤਦ ਆਪ ਜੀ ਨੇ ਕਿਹਾ, ਮਹਾਰਾਜ, ਮੇਰੀ ਮੱਤ ਥੋੜ੍ਹੀ ਹੈ, ਮੈਂ ਆਪ ਜੀ ਦਾ ਕਹਿਣ ਸਮਝ ਨਹੀਂ ਸਕਿਆ, ਮੇਰੀ ਭੁੱਲ ਬਖਸ਼ ਦਿਓ। ਇਹ ਆਖ ਕੇ ਜੇਠਾ ਜੀ ਨੇ ਆਪਣਾ ਥੜਾ ਗੁਰੂ ਜੀ ਦੇ ਸਾਹਮਣੇ ਢਾਹ ਦਿੱਤਾ। ਗੁਰੂ ਜੀ ਨੇ ਫਿਰ ਦੋਹਾਂ ਰਾਮੇ ਤੇ ਜੇਠੇ ਨੂੰ ਸੋਟੇ ਨਾਲ ਸਮਝਾ ਕੇ ਆਖਿਆ ਕਿ ਹੁਣ ਚੰਗੀ ਤਰ੍ਹਾਂ ਬਣਾਉਣੇ, ਫਿਰ ਗਲਤੀ ਨਾ ਕਰਨਾ। ਇਹ ਬਚਨ ਕਰਕੇ ਗੁਰੂ ਜੀ ਆਪਣੇ ਨਿਵਾਸ ਅਸਥਾਨ ਨੂੰ ਚਲੇ ਗਏ। ਜਦ ਦੂਸਰੇ ਦਿਨ ਫਿਰ ਦੋਹਾਂ ਨੇ ਥੜੇ ਬਣਾ ਕੇ ਗੁਰੂ ਜੀ ਨੂੰ ਵਿਖਾਏ ਤਾਂ ਆਪ ਜੀ ਨੇ ਦੋਹਾਂ ਥੜਿਆਂ ਨੂੰ ਵੇਖ ਕੇ ਆਖਿਆ, ਇਹ ਚੰਗੇ ਨਹੀਂ ਬਣੇ, ਇਹਨਾਂ ਨੂੰ ਢਾਹ ਦਿਓ। ਆਪ ਜੀ ਦਾ ਇਹ ਬਚਨ ਸੁਣ ਕੇ ਰਾਮੇ ਨੇ ਕਿਹਾ, ਮਹਾਰਾਜ, ਮੇਰਾ ਥੜਾ ਬਹੁਤ ਚੰਗਾ ਬਣਿਆ ਹੈ, ਭਾਵੇਂ ਕਿਸੇ ਨੂੰ ਪੁੱਛ ਲਵੋ। ਪਰ ਜੇਠਾ ਜੀ ਨੇ ਕਿਹਾ ਦੀਨ ਹੋ ਕੇ, ਮਹਾਰਾਜ, ਮੇਰੇ ਪਾਸੋਂ ਭੁੱਲ ਹੋ ਗਈ ਹੈ, ਜਿਸ ਤਰ੍ਹਾਂ ਹੁਕਮ ਕਰੋ ਮੈਂ ਥੜਾ ਫੇਰ ਬਣਾ ਦਿੰਦਾ ਹਾਂ। ਇਸ ਤਰ੍ਹਾਂ ਦੋਹਾਂ ਦੇ ਥੜੇ ਢੁਆ ਕੇ ਗੁਰੂ ਜੀ ਨੇ ਫਿਰ ਤੀਸਰੀ ਵਾਰ ਬਣਾਉਣ ਦੇ ਹੁਕਮ ਦੇ ਦਿੱਤੇ। ਅਗਲੇ ਭਲਕ ਫੇਰ ਦੋਵੇਂ ਪ੍ਰੇਮੀ ਆਪੋ ਆਪਣੇ ਥੜੇ ਬਣਾਉਣ ਲੱਗ ਪਏ ਤੇ ਤਿਆਰ ਕਰਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਣ ਕੇ ਥੜੇ ਵੇਖ ਲਵੋ। ਜਦ ਗੁਰੂ ਜੀ ਨੇ ਇਹ ਤੀਸਰੀ ਵਾਰ ਦੇ ਬਣਾਏ ਹੋਏ ਥੜੇ ਵੀ ਪਸੰਦ ਨਹੀਂ ਕੀਤੇ ਤਾਂ ਰਾਮੇ ਨੇ ਬੁੜਬੁੜਾਉਂਦੇ ਹੋਏ ਕਿਹਾ, ਗੁਰੂ ਜੀ ਠੀਕ ਹੀ ਸੱਤਰੇ ਬਹੱਤਰੇ ਹੋ ਗਏ ਹਨ, ਕਿਉਂਕਿ ਜਿਸ ਤਰ੍ਹਾਂ ਦੱਸ ਜਾਂਦੇ ਹਨ ਉਸੇ ਤਰ੍ਹਾਂ ਹੀ ਮੈਂ ਬਣਾਉਂਦਾ ਹਾਂ, ਪਰ ਇਹ ਆਪਣੀ ਦੱਸੀ ਹੋਈ ਵਿਉਂਤ ਆਪ ਹੀ ਭੁੱਲ ਜਾਂਦੇ ਨੇ ਤੇ ਉਲਟਾ ਮੈਨੂੰ ਹੀ ਝੂਠਿਆਂ ਕਰਕੇ ਥੜਾ ਢੁਆ ਦਿੰਦੇ ਨੇ। ਉਪਰੰਤ ਜਦ ਸ਼੍ਰੀ ਜੇਠਾ ਜੀ ਨੇ ਥੜਾ ਵੇਖ ਕੇ ਉਸ ਨੂੰ ਇਹ ਗੱਲ ਆਖੀ ਕਿ ਇਹ ਥੜਾ ਇਸ ਵਾਰ ਵੀ ਤੂੰ ਚੰਗਾ ਨਹੀਂ ਬਣਾਇਆ, ਤਾਂ ਜੇਠਾ ਜੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਤੇ ਆਖਿਆ, ਪਾਤਸ਼ਾਹ, ਮੈਨੂੰ ਬਖਸ਼ ਲਵੋ, ਮੈਂ ਤੁੱਛ ਬੁੱਧੀ ਵਾਲਾ ਮੂਰਖ ਹਾਂ ਜੋ ਤੁਹਾਡੀ ਇੱਛਾ ਅਨੁਸਾਰ ਥੜਾ ਨਹੀਂ ਬਣਾ ਸਕਿਆ। ਜੇਕਰ ਆਪ ਕਿਰਪਾ ਦ੍ਰਿਸ਼ਟੀ ਕਰਕੇ ਥੜਾ ਬਣਵਾਓਗੇ ਤਾਂ ਬਣ ਜਾਏਗਾ, ਨਹੀਂ ਤਾਂ ਮੇਰੇ ਪਾਸੋਂ ਨਹੀਂ ਬਣ ਸਕੇਗਾ। ਆਪ ਜੀ ਦੇ ਇਹ ਨਿਮਰਤਾ ਤੇ ਸ਼ਰਧਾ ਵਾਲੇ ਬਚਨ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਸੰਗਤ ਨੂੰ ਦੱਸਿਆ, ਜੇਠਾ ਜੀ ਦੀ ਸੇਵਾ ਸਾਨੂੰ ਪਸੰਦ ਹੈ, ਇਹ ਕਦੀ ਆਪਣਾ ਆਪਾ ਨਹੀਂ ਜਤਾਉਂਦਾ, ਇਸ ਨੇ ਸਾਨੂੰ ਆਪਣੀ ਨਿਰਮਾਣ ਸੇਵਾ ਨਾਲ ਵੱਸ ਵਿੱਚ ਕਰ ਲਿਆ ਹੈ। ਇਤਿਆਦਿਕ ਪ੍ਰਸ਼ੰਸਾ ਭਰੇ ਗੁਰੂ ਜੀ ਦੇ ਬਚਨ ਸੁਣ ਕੇ ਸਭ ਸਿੱਖ ਸੇਵਕਾਂ ਦਾ ਸੰਸਾ ਨਿਵਰਤ ਹੋ ਗਿਆ ਕਿ ਗੁਰੂ ਜੀ ਆਪਣੀ ਬਖਸ਼ਿਸ਼ ਦੀ ਕਿਰਪਾ ਦ੍ਰਿਸ਼ਟੀ ਦੋਹਾਂ ਦੇ ਉੱਪਰੋਂ, ਜੇਠਾ ਜੀ ਤੇ ਰਾਮਾ ਵਿੱਚੋਂ ਕਿਸ ਉੱਪਰ ਕਰਨਗੇ।
ਇੱਕ ਵਾਰ ਜਦ ਅਕਬਰ ਬਾਦਸ਼ਾਹ ਦਿੱਲੀ ਤੋਂ ਲਾਹੌਰ ਨੂੰ ਜਾਂਦਾ ਹੋਇਆ ਗੁਰੂ ਸਾਹਿਬ ਦੀ ਮਹਿਮਾ ਸੁਣ ਕੇ ਗੋਇੰਦਵਾਲ ਠਹਿਰਿਆ ਤਾਂ ਗੁਰੂ ਸਾਹਿਬ ਜੀ ਦਾ ਜਾਤ ਪਾਤ ਦੇ ਵਿਤਕਰੇ ਰਹਿਤ ਅਤੁੱਟ ਲੰਗਰ ਚੱਲਦਾ ਵੇਖ ਕੇ ਬਹੁਤ ਪ੍ਰਸੰਨ ਹੋਇਆ। ਲੰਗਰ ਵਾਸਤੇ ਅਕਬਰ ਨੇ ਗੁਰੂ ਜੀ ਨੂੰ ਝਬਾਲ ਪਰਗਣੇ ਦੇ ਬਾਰਾਂ ਪਿੰਡਾਂ ਦਾ ਜਗੀਰ ਦਾ ਪਟਾ ਲਿਖ ਦਿੱਤਾ ਸੀ। ਇਸ ਜਗੀਰ ਦਾ ਪਟਾ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਸਪੁੱਤਰੀ ਬੀਬੀ ਭਾਨੀ ਜੀ ਨੂੰ ਦੇ ਦਿੱਤਾ ਤੇ ਇਸ ਦਾ ਮਾਮਲਾ ਇਕੱਠਾ ਕਰਨ ਵਾਸਤੇ ਭਾਈ ਬੁੱਢਾ ਜੀ ਨੂੰ ਨਿਯਤ ਕਰ ਦਿੱਤਾ। ਕੁਝ ਸਮੇਂ ਉਪਰੰਤ ਇੱਕ ਦਿਨ ਸਤਿਗੁਰੂ ਜੀ ਨੇ ਸ਼੍ਰੀ ਜੇਠਾ ਜੀ ਨੂੰ ਆਪਣੇ ਪਾਸ ਬਿਠਾਲ ਕੇ ਕਿਹਾ, ਹੇ ਸਪੁੱਤਰ, ਹੁਣ ਤੁਸੀਂ ਪਰਿਵਾਰ ਵਾਲੇ ਹੋ ਗਏ ਹੋ, ਜਿਸ ਕਰਕੇ ਆਪਣੇ ਪਰਿਵਾਰ ਦੇ ਰਹਿਣ ਵਾਸਤੇ ਆਪਣਾ ਘਰ-ਬਾਰ ਤੁਹਾਨੂੰ ਵੱਖਰਾ ਬਣਾ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਖਡੂਰ ਵਿੱਚ ਵਸਾਇਆ ਸੀ ਤੇ ਗੁਰੂ ਅੰਗਦ ਦੇਵ ਜੀ ਨੇ ਸਾਨੂੰ ਗੋਇੰਦਵਾਲ ਨਿਵਾਸ ਕਰਾ ਦਿੱਤਾ ਸੀ, ਇਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਜਗੀਰ ਦੇ ਝੁਬਾਲ ਪਰਗਣੇ ਵਿੱਚ ਕੋਈ ਖੁੱਲ੍ਹੀ ਜਗ੍ਹਾ ਵੇਖ ਕੇ ਉੱਥੇ ਆਪਣਾ ਘਰ-ਬਾਰ ਬਣਾ ਕੇ ਵਾਸਾ ਕਰ ਲਵੋ। ਆਪ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਜੇਠਾ ਜੀ ਨੇ ਕਿਹਾ, ਸੱਚੇ ਪਿਤਾ ਜੀ, ਆਪ ਜਿਸ ਜਗ੍ਹਾ ਹੁਕਮ ਕਰੋਗੇ ਮੈਂ ਉੱਥੇ ਹੀ ਆਪਣਾ ਵਸੇਬਾ ਕਰ ਲਵਾਂਗਾ, ਪਰ ਮੇਰੇ ਵਿੱਚ ਚੰਗੀ ਥਾਂ ਲੱਭਣ ਦੀ ਸਮਰੱਥਾ ਤੇ ਬੁੱਧੀ ਨਹੀਂ ਹੈ। ਇਹ ਉੱਤਰ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਤੇ ਆਪ ਜੀ ਨੇ ਸ਼੍ਰੀ ਜੇਠਾ ਜੀ ਨੂੰ ਉਸ ਥਾਂ ਦਾ ਪਤਾ ਦਿੱਤਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਰਾਮ ਤੀਰਥ ਜਾਂਦੇ ਹੋਏ ਬ੍ਰਿਛਾਂ ਦੀ ਝੁੱਗੀ ਹੇਠ ਦੁਪਹਿਰ ਕੱਟ ਕੇ ਗਏ ਸਨ ਤੇ ਬਚਨ ਕਰਕੇ ਗਏ ਸਨ ਕਿ ਇੱਥੇ ਭੋਗ ਮੋਖ ਦਾ ਪ੍ਰਵਾਹ ਚੱਲੇਗਾ। ਗੁਰੂ ਜੀ ਨੇ ਫਰਮਾਇਆ, ਤੁਸੀਂ ਉਸ ਜਗ੍ਹਾ ਜਾ ਕੇ ਪਿੰਡ ਦੀ ਮੋਹੜੀ ਗੱਡ ਕੇ ਆਪਣੇ ਰਹਿਣ ਵਾਸਤੇ ਘਰ ਬਣਾ ਲਵੋ। ਉਪਰੰਤ ਗੁਰੂ ਜੀ ਨੇ ਫਰਮਾਇਆ ਕਿ ਪਿੰਡ ਦੀ ਮੋਹੜੀ ਗੱਡ ਕੇ ਉਸ ਦੀ ਉੱਤਰ ਦਿਸ਼ਾ ਵੱਲ ਸੰਗਤਾਂ ਦੇ ਇਸ਼ਨਾਨ ਆਦਿਕ ਵਰਤਣ ਵਾਸਤੇ ਇੱਕ ਸੁੰਦਰ ਤਾਲ ਵੀ ਲਗਵਾਉਣਾ। ਇਸ ਤਰ੍ਹਾਂ ਸਭ ਕੁਝ ਚੰਗੀ ਤਰ੍ਹਾਂ ਸਮਝਾ ਕੇ ਤਿਆਰੀ ਕਰਵਾ ਕੇ ਭਾਈ ਬੁੱਢਾ ਜੀ ਆਦਿਕ ਕੁਝ ਸਿਆਣੇ ਸਿੱਖਾਂ ਨੂੰ ਸ਼੍ਰੀ ਜੇਠਾ ਜੀ ਦੇ ਨਾਲ ਇਸ ਸ਼ੁਭ ਕਾਰਜ ਵਾਸਤੇ ਭੇਜ ਦਿੱਤਾ। ਬਾਬਾ ਬੁੱਢਾ ਜੀ ਨੇ ਝੁਬਾਲ ਆਣ ਕੇ ਆਪਣੀ ਜਗੀਰ ਦੇ ਸਿਆਣੇ ਲੋਕਾਂ ਨੂੰ ਸੱਦ ਕੇ ਸ੍ਰੀ ਗੁਰੂ ਅਮਰਦਾਸ ਜੀ ਦਾ ਹੁਕਮ ਸੁਣਾਇਆ ਕਿ ਜੇਠਾ ਜੀ ਨੂੰ ਮੇਰਾ ਹੀ ਰੂਪ ਸਮਝ ਕੇ ਇਹਨਾਂ ਦੀ ਹਰ ਪ੍ਰਕਾਰ ਦੀ ਸੇਵਾ ਕਰਨੀ। ਉਪਰੰਤ ਸਤਿਗੁਰੂ ਜੀ ਦੀਆਂ ਦੱਸੀਆਂ ਹੋਈਆਂ ਨਿਸ਼ਾਨੀਆਂ ਅਨੁਸਾਰ ਜਿਹੜੀ ਜਗ੍ਹਾ ਸੀ ਉਹਦੇ ਚੌਫੇਰੇ ਦੇ ਪਿੰਡ ਗੁਮਟਾਲਾ, ਤੁੰਗ, ਸੁਲਤਾਨਵਿੰਡ ਤੇ ਗਿੱਲਵਾਲੀ ਦੇ ਮੁਖੀ ਲੋਕਾਂ ਨੂੰ ਸੱਦ ਕੇ ਸੁਲਤਾਨਵਿੰਡ ਦੀ ਜੂਹ ਵਿੱਚ ਤਿੰਨ ਗੁਰੂ ਸਾਹਿਬਾਂ ਦੇ ਨਾਮ ਦੀ ਅਰਦਾਸ ਕਰਕੇ ਪਿੰਡ ਦੀ ਮੋਹੜੀ ਗੱਡ ਦਿੱਤੀ ਤੇ ਨਾਮ ਗੁਰੂ ਕਾ ਚੱਕ ਰੱਖਿਆ।
ਉਪਰੰਤ ਇਹਨਾਂ ਪਿੰਡਾਂ ਦੇ ਲੋਕਾਂ ਦੀ ਸਹਾਇਤਾ ਨਾਲ ਭਾਈ ਸ਼ਾਲੋ, ਗੁਰਦਾਸ ਆਦਿਕ ਸਿੱਖਾਂ ਨੇ ਸਭ ਲੋੜੀਂਦਾ ਇੱਟ ਵੱਟਾ ਇਕੱਠਾ ਕਰਕੇ ਗੁਰੂ ਜੀ ਦੇ ਪਰਿਵਾਰ ਨਿਵਾਸ ਵਾਸਤੇ ਕੋਠੇ ਤਿਆਰ ਕਰਵਾ ਦਿੱਤੇ, ਜੋ ਹੁਣ ਗੁਰੂ ਕੇ ਮਹਿਲ ਕਰਕੇ ਪ੍ਰਸਿੱਧ ਹਨ। ਉਪਰੰਤ ਇਸ ਮੋੜੀ ਵਾਲੇ ਅਸਥਾਨ ਤੋਂ ਉੱਤਰ ਦਿਸ਼ਾ ਤਿੰਨ ਚਾਰ ਪੈਲੀਆਂ ਦੀ ਵਿੱਥ ਤੇ ਇੱਕ ਟਾਹਲੀ ਦੇ ਬਿਰਛ ਦੀ ਨਿਸ਼ਾਨੀ ਪਾਸ ਆਪ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਦੀ ਆਗਿਆ ਅਨੁਸਾਰ ਤਾਲ ਦੀ ਨੀਂਹ ਦਾ ਟੱਪ ਲਾ ਦਿੱਤਾ। ਗੁਰੂ ਜੀ ਦੇ ਮਹਿਲਾਂ ਦੇ ਕੋਠੇ ਤਿਆਰ ਕਰਕੇ ਫਿਰ ਤਾਲ ਦੀ ਪੁਟਾਈ ਦਾ ਆਰੰਭ ਕੀਤਾ। ਆਪ ਜੀ ਇਸ ਟਾਹਲੀ ਦੇ ਬਿਰਛ ਹੇਠਾਂ ਬੈਠ ਕੇ ਕਾਰ ਸੇਵਾ ਕਰਾਉਂਦੇ ਸਨ। ਸਿੱਖ ਸੇਵਾਦਾਰਾਂ ਤੇ ਦਿਹਾੜੀਦਾਰਾਂ ਨੇ ਕੰਮ ਬਹੁਤ ਚਿਰ ਦਾ ਹੋਣ ਕਰਕੇ ਆਪਣੇ ਰਹਿਣ ਵਾਸਤੇ ਵੀ ਕੋਠੇ ਪਾਉਣੇ ਆਰੰਭ ਕਰ ਦਿੱਤੇ, ਜਿਸ ਕਰਕੇ ਗੁਰੂ ਚੱਕ ਕੀ ਰੌਣਕ ਥੋੜ੍ਹੇ ਚਿਰ ਵਿੱਚ ਹੀ ਬਹੁਤ ਵੱਧ ਗਈ ਤੇ ਥੋੜ੍ਹੇ ਜਿਹੇ ਘਰਾਂ ਦਾ ਇੱਕ ਪਿੰਡ ਬੱਝ ਗਿਆ। ਜਿਨ੍ਹਾਂ ਸਿੱਖ ਸੇਵਕਾਂ ਤੇ ਦਿਹਾੜੀਦਾਰਾਂ ਵਾਸਤੇ ਸ਼੍ਰੀ ਜੇਠਾ ਜੀ ਨੇ ਇੱਕ ਗੁਰੂ ਕਾ ਲੰਗਰ ਜਾਰੀ ਕਰ ਦਿੱਤਾ, ਜੋ ਅੱਜ ਤੱਕ ਚੱਲ ਰਿਹਾ ਹੈ ਤੇ ਲੰਗਰ ਗੁਰੂ ਰਾਮਦਾਸ ਜੀ ਦੇ ਨਾਮ ਨਾਲ ਪ੍ਰਸਿੱਧ ਹੈ। ਕੁਝ ਸਮੇਂ ਉਪਰੰਤ ਸ਼੍ਰੀ ਜੇਠਾ ਜੀ ਦੇ ਵੱਡੇ ਸਪੁੱਤਰ ਬਾਬਾ ਪ੍ਰਿਥੀ ਚੰਦ ਨੇ ਗੁਰੂ ਕੀ ਚੱਕ ਜ਼ਮੀਨ ਵਿੱਚ ਖੂਹ ਲਵਾ ਕੇ ਜ਼ਮੀਨ ਆਬਾਦ ਕਰ ਦਿੱਤੀ, ਜਿਸ ਨਾਲ ਗੁਰੂ ਕਾ ਲੰਗਰ ਅਤੁੱਟ ਚੱਲਣ ਲੱਗਾ। ਜਦ ਇਸ ਤਰ੍ਹਾਂ ਮੋੜੀ ਗੱਡ ਕੇ ਕੋਠੇ ਪੈਣੇ ਤੇ ਤਾਲ ਦੀ ਪੁਟਾਈ ਸ਼ੁਰੂ ਹੋ ਗਈ ਤੇ ਲੋਕ ਆਣ ਕੇ ਵਸਣ ਲੱਗ ਪਏ, ਤਾਂ ਆਪ ਜੀ ਨੂੰ ਸਤਿਗੁਰਾਂ ਦੇ ਦਰਸ਼ਨਾਂ ਦੀ ਬਹੁਤ ਇੱਛਾ ਪ੍ਰਬਲ ਹੋ ਗਈ। ਆਪ ਜੀ ਦੋ ਚਾਰ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਚਲੇ ਗਏ। ਜਦ ਆਪ ਜੀ ਨੇ ਸਤਿਗੁਰੂ ਜੀ ਨੂੰ ਸਾਰੇ ਕੀਤੇ ਕਾਰਜ ਦਾ ਬਿਉਰਾ ਸੁਣਾਇਆ ਤਾਂ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ। ਸ਼੍ਰੀ ਜੇਠਾ ਜੀ ਪਹਿਲਾਂ ਵਾਂਗ ਹੀ ਫਿਰ ਗੁਰੂ ਕੇ ਲੰਗਰ ਦੀ ਨਿਸ਼ਕਾਮ ਸੇਵਾ ਵਿੱਚ ਤਤਪਰ ਹੋ ਗਏ ਤੇ ਗੁਰੂ ਘਰ ਦਾ ਹੋਰ ਕਾਰ ਵਿਹਾਰ ਵੀ ਪਹਿਲਾਂ ਵਾਂਗ ਹੀ ਸੰਭਾਲ ਲਿਆ। ਬੀਬੀ ਭਾਨੀ ਜੀ ਵੀ ਵੱਧ ਚੜ੍ਹ ਕੇ ਗੁਰੂ ਪਿਤਾ ਜੀ ਦੀ ਸੇਵਾ ਟਹਿਲ ਵਿੱਚ ਰਹਿਣ ਲੱਗੇ। ਦੋਹਾਂ ਦੀ ਨਿਸ਼ਕਾਮ ਸੇਵਾ ਵੇਖ ਕੇ ਸ੍ਰੀ ਗੁਰੂ ਅਮਰਦਾਸ ਜੀ ਬੜੇ ਪ੍ਰਸੰਨ ਹੁੰਦੇ ਹਨ ਤੇ ਵਿਚਾਰ ਕਰਦੇ ਕਿ ਸ਼੍ਰੀ ਜੇਠਾ ਜੀ ਨੂੰ ਹੁਣ ਗੁਰਿਆਈ ਦੇਣ ਦਾ ਸਮਾਂ ਆ ਗਿਆ ਹੈ। ਸੋ ਇਸ ਤੋਂ ਅੱਗੇ ਦਾ ਪ੍ਰਸੰਗ ਜਿਹੜਾ ਹੈ ਉਹ ਕੱਲ੍ਹ ਵਾਲੀ ਵੀਡੀਓ ਵਿੱਚ ਸਰਵਣ ਕਰਾਵਾਂਗੇ ਜੀ। ਬਣੇ ਰਹੋ ਇਸ ਸੀਰੀਜ਼ ਦੇ ਨਾਲ। ਤੁਸੀਂ ਸਰਵਣ ਕਰ ਰਹੇ ਹੋ ਜੀ ਸ੍ਰੀ ਗੁਰੂ ਰਾਮਦਾਸ ਜੀ ਦਾ ਜੀਵਨ ਇਤਿਹਾਸ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।